ਆਂਟੀ, ਆਂਟੀ।
ਹਾਂ, ਕੌਣ ਆ? ਆ ਜਾ।
ਹਾਂ, ਹੋਰ ਆਂਟੀ?
ਆ ਜਾ। ਹਾਂ, ਬਸ ਵਧੀਆ। ਹੈਂ? ਆ ਜਾ, ਆ ਜਾ, ਹਾਂ।
ਆ ਯਾਰ, ਕੀ ਹਾਲ ਏ?
ਹਾਂ ਪ੍ਰੀਤ, ਠੀਕ ਏ?
ਹਾਂ, ਹਾਂ, ਠੀਕ ਏ ਆਂਟੀ, ਤੂੰ ਸੁਣਾ?
ਹਾਂ, ਬਸ ਵਧੀਆ।
ਠੀਕ ਏ ਆਂਟੀ?
ਹਾਂ।
ਹੋਰ?
ਅੱਛਾ, ਸੋਹਣਾ ਲੱਗਾ।
ਹੋਰ ਆਂਟੀ, ਆਪਾਂ ਆਈ ਰਹੀਦਾ।
ਆਏ, ਆਏ, ਹਾਂ। ਪਛਾਣ ਚ ਨਹੀਂ ਆਉਂਦਾ?
ਤੂੰ ਪਛਾਣ ਨਹੀਂ ਗਿਆ?
ਨਾ।
ਆਂਟੀ, ਅੱਜ ਮੈਂ ਜਾਈ ਤਾਂ ਸੀ ਕੁਛ।
ਅੱਜ ਕਿਤੇ ਗਿਆ ਸੀ ਤੂੰ?
ਨਹੀਂ।
ਹੈਂ? ਅੱਜ ਲੱਗਦਾ ਕਿਤੇ ਫੰਕਸ਼ਨ 'ਚ ਗਿਆ ਸੀ ਤੂੰ। ਹੈਂ?
ਨਹੀਂ ਆਂਟੀ।
ਅੱਛਾ, ਆ ਜਾ, ਮੈਂ ਤੈਨੂੰ ਸੱਦਣਾ ਸੀ।
ਆਪਣੀਆਂ ਭਾਬੀਆਂ ਆਪਣੀ ਟੌਰ ਬਣਾ ਕੇ ਰੱਖਦੀਆਂ ਆ। ਭਾਬੀ ਦੂਜੀ ਨੇ ਕੋਟ ਦਿੱਤਾ ਕੱਢ ਕੇ, ਇੱਕ ਨੇ ਥੱਲੇ ਵਾਲਾ ਦਿੱਤਾ ਕੱਢ ਕੇ।
ਆ ਚੱਲ।
ਆ ਭਾ ਦੀ ਪੈਂਟ ਆ, ਹੈਨਾ? ਹੋਰ ਤੂੰ, ਹੋਰ ਆਂਟੀ?
ਤੈਨੂੰ ਸੱਦਣਾ ਹੀ ਸੀ ਤੈਨੂੰ ਮੈਂ ਕਿਹਾ।
ਹੋਰ ਆਂਟੀ, ਠੀਕ ਹੋਣਾ?
ਆਈ ਜਾਣਾ, ਹਜੇ ਤੇ ਕੋਈ ਨਹੀਂ ਆਇਆ।
ਹੋਰ ਆਂਟੀ ਦਾ? ਆਂਟੀ ਤੁਹਾਡਾ, ਆਂਟੀ ਘਰ ਬੜਾ ਸੋਹਣਾ ਤੁਹਾਡਾ, ਹੈਨਾ? ਹੈਨਾ, ਛੋਟਾ ਜਿਹਾ ਘਰ ਆ, ਬੜੀਆ ਵਧੀਆ ਹੈ, ਠੀਕ ਹੈ। ਹੋਰ ਆਂਟੀ, ਆ ਪਤਾ ਨਹੀਂ ਆਂਟੀ।
ਹਾਂ ਵੇ ਬੁੱਢੇ।
ਹੋਰ ਨਾ ਆਂਟੀ।
ਮਰ ਜੇ ਨਹੀਂ ਖਾਣਾ।
ਨਹੀਂ ਆਂਟੀ, ਇਹ ਮੇਰਾ ਨਹੀਂ, ਇਹ ਮੇਰੇ ਭਾ ਦਾ ਹੀ ਆ। ਜਾਕਟ ਭਾ ਦੀ ਆ ਨਾ ਆਂਟੀ, ਜਾਕਟ ਭਾ ਦੀ ਆ। ਅੱਛਾ, ਹੈਨਾ, ਉਹ ਭਾਬੀ ਕਹਿੰਦੀ ਮੈਨੂੰ ਨਾ, ਵੱਡੀ ਭਾਬੀ ਗੋਭੀ ਬਣਾਉਣ ਲੱਗੀ, ਆਲੂ ਗੋਭੀ। ਅੱਛਾ। ਹੈਂ, ਉਹ ਸਾਲੀ ਕਹਿੰਦੀ ਮੈਨੂੰ ਲਿਆ ਦੇ ਉਹ ਆਲੂ। ਉਹ ਭਾਬੀ ਨੂੰ ਆਲੂ ਲਿਆ ਕੇ ਦਿੱਤੇ, ਹੈਨਾ? ਉਹਨੂੰ ਆਲੂ ਲਿਆ ਕੇ ਤੇ ਮੈਂ ਕਿਹਾ ਆਲੂ ਇੰਨੇ ਗਲੀ ਚ ਆਉਂਦੇ ਸਾਲੀ, ਉੱਥੋਂ ਲੈ ਲਿਆ ਕਰ।
ਆਹੋ, ਇਹ ਤੇ ਹੈ।
ਹੈਂ?
ਚੱਲ।
ਹੈਂ? ਆਪਾਂ ਮਜ਼ਾਕ ਨੂੰ ਭਾਬੀਆਂ ਨਾਲ ਵਾਧੂ ਕਰੀਦਾ।
ਚੱਲ ਮੇਰੀ ਗੱਲ ਸੁਣ, ਹਾਂ, ਜਿੰਨਾ ਚਿਰ ਛੜਾ ਮਲੰਗ ਏ।
ਹੋਰ ਆਪਣਾ ਭਾਬੀਆਂ ਨਾਲ ਹੀ ਸਰਦਾ।
ਬਹਿ ਜਾ।
ਆਪਾਂ ਮਜ਼ਾਕ ਵੀ ਕਰਦੇ ਰਹੀਦਾ। ਛੋਟੀ ਭਾਬੀ ਆ ਜਿਹੜੀ, ਉਹ ਵੀ ਬੜਾ ਪਿਆਰ ਕਰਦੀ।
ਬਹਿ ਜਾ, ਬਹਿ ਜਾ, ਬਹਿ ਜਾ।
ਛੋਟੀ ਭਾਬੀ ਨੇ ਅੱਜ ਮੇਰੀ ਨੇ ਨਾ ਉਹ ਬਣਾਏ।
ਅੱਛਾ, ਬਹਿ ਜਾ ਫਿਰ ਗੱਲ।
ਕੜ੍ਹੀ ਬਣਾਈ। ਹੋਰ ਆਂਟੀ?
ਲਿਆ ਵੇ।
ਆਂਟੀ, ਕੁਰਸੀ ਕਰਸੀ ਲਿਆ।
ਲਿਆ, ਤੈਨੂੰ ਕੁਰਸੀ ਲਿਆ।
ਲਿਆ ਆਂਟੀ, ਆਂਟੀ ਆ ਕੁਰਸੀ ਲਿਆ ਆਂਟੀ। ਹੋਰ ਆਂਟੀ? ਆਂਟੀ, ਤੇਰੀ ਕੁੜੀ ਕਿੱਥੇ ਗਈ ਆ ਆਂਟੀ?
ਆ ਜਾ।
ਹਾਂ?
ਆ ਜਾਂਦੀ।
ਕਿੱਥੇ ਗਈ ਆ, ਕਿੱਥੇ ਗਈ ਆ?
ਤੂੰ ਕੁੜੀ ਨੂੰ ਕੀ ਕਹਿਣਾ?
ਨਹੀਂ, ਉਂਝ ਹੀ ਆਪਾਂ ਕਹੀਦਾ ਹੈ, ਲੈ। ਕਹਿਣਾ ਕੀ ਆਂਟੀ, ਹੋਰ ਕੀ ਆ? ਆਂਟੀ, ਮੈਂ ਅੱਗੇ ਨਾਲੋਂ ਕਮਜ਼ੋਰ ਬੜਾ ਹੋ ਗਿਆ, ਪੈਂਟ ਮੇਰੀ ਤਾਂ ਥੱਲੇ ਹੀ ਡਿੱਗਦੀ ਜਾਂਦੀ ਹੈ। ਨਹੀਂ ਤੇ ਇਹ ਮੈਨੂੰ ਪੈਂਟ ਬੜੀ ਫਿੱਟ ਸੀਗੀ।
ਅੱਛਾ।
ਹੋਰ?
ਇੰਜੈਕਸ਼ਨ ਮਿਲਦੇ ਨੇ ਫੁੱਲਣ ਦੇ।
ਨਹੀਂ ਆਂਟੀ, ਇੰਜੈਕਸ਼ਨ ਨਹੀਂ ਲਾਉਣੇ। ਆਂਟੀ, ਤੁਸੀਂ ਉਹ ਭਾਬੀਆਂ ਆਪਣਾ ਰੋਟੀ ਪਾਣੀ ਆਪਾਂ ਨੂੰ ਵਧੀਆ ਦਿੰਦੀਆਂ ਖਾਣ ਵਾਸਤੇ।
ਨਹੀਂ, ਉਹ ਤਾਂ ਹੈਨਾ? ਸਹੀ ਹੈ, ਰੋਟੀ ਪਾਣੀ ਦਿੰਦੀਆਂ।
ਹਾਂ, ਦੂਸਰੀ ਭਾਬੀ ਛੋਟੀ, ਉਹ ਦੁੱਧ ਦਾ ਗਲਾਸ ਦਿੰਦੀ, ਹੈਨਾ, ਰਾਤ ਨੂੰ ਕਹੇਗੀ, "ਲੈ ਪ੍ਰੀਤ, ਪੀ ਲਾ।" ਹੋਰ?
ਹੋਰ ਕੰਮ ਕਾਰ ਵਧੀਆ?
ਉਹ ਆਂਟੀ, ਆਪਣਾ ਕੰਮ ਕਾਰ, ਆਪਾਂ ਭਾਬੀਆਂ ਦੇ ਸੇਵਾਦਾਰ ਆ।
ਚਲੋ ਕੋਈ ਨਹੀਂ, ਉਹ ਤਾਂ ਗੱਲ ਕੋਈ ਨਹੀਂ, ਭਾਬੀਆਂ ਦੇ ਸੇਵਾਦਾਰ ਦੇ ਕੰਮ ਤੇ ਸਾਰਾ ਕਰਨਾ ਪੈਂਦਾ ਤੇ ਰੋਟੀ ਮਿਲੂਗੀ।
ਹਾਂ, ਹਾਂ।
ਇਸ ਤਰ੍ਹਾਂ ਤੇ ਕਿਤੇ ਹੱਥਾਂ ਲਾਏ ਤੇ ਕੁਛ ਵੀ ਨਹੀਂ ਹੁੰਦਾ।
ਹਾਂ, ਨਹੀਂ, ਨਹੀਂ ਆਂਟੀ, ਇਹ ਤੇ ਗੱਲ ਤੇਰੀ ਬਿਲਕੁਲ ਸਹੀ ਹੈ। ਹੋਰ ਭਾਬੀ ਨੇ ਦੂਜੀ ਨੇ ਮਾਰਿਆ ਆਰਡਰ, ਆਲੂ ਲਿਆ, ਆਲੂ ਲਿਆ ਵੇ ਪ੍ਰੀਤ ਨੇ, ਆਲੂ ਲਿਆ।
ਮੈਨੂੰ ਤੇ ਤੇਰੀ ਆਵਾਜ਼ ਆਈ ਆ। ਅੱਛਾ। ਤੇ ਤੂੰ ਤੇ ਹੁਲੀਆ ਹੀ ਬਦਲਿਆ। ਤੇ ਆਹੋ। ਮੇਰੇ ਤੇ ਹਾਸਾ।
ਉਹ ਕੋਟ ਘੱਲ ਦਿੱਤੇ ਭਾਬੀ ਨੇ ਕੱਢ ਕੇ, ਕਹਿੰਦੀ ਕੋਟ ਪਾ ਕੇ ਟੌਰ ਸ਼ੌਰ ਕੱਢ ਕੇ ਰੱਖਿਆ ਕਰ, ਕਹਿੰਦੀ ਕੋਈ ਤੈਨੂੰ।
ਮੈਂ ਕਿਹਾ ਪ੍ਰੀਤ ਤੇ ਪਛਾਣਿਆ ਨਹੀਂ ਜਾਂਦਾ।
ਆਹ, ਕਹਿੰਦੀ ਕਈ ਵਾਰੀ ਕੋਈ ਲੰਘਦੀ ਵੜਦੀ ਕਹਿ ਦਿੰਦੀ ਆ, ਮੁੰਡਾ ਬੜਾ ਵਧੀਆ ਹੈ।
ਅੱਛਾ।
ਹੈਨਾ?
ਕੁੜੀ ਤੇ ਸਾਡੀ ਮੂੰਹ ਤੇ ਹਰ ਵੇਲੇ ਬੰਨ੍ਹਿਆ।
ਇਹ ਹਰ ਵੇਲੇ ਨਾ ਆਂਟੀ ਇਹ ਮੁੰਡੇ ਬੰਨ੍ਹ ਕੇ ਰੱਖਦੇ।
ਮੁੰਡੇ ਬੰਨ੍ਹ ਕੇ ਰੱਖਦੇ।
ਫਿੱਟੇ ਮੂੰਹ ਮੋਇਆ, ਤੇਰੇ ਮੂੰਹ ਅੱਜ ਜਰਦਾ ਬੋਝੇ ਚੋਂ ਨਿਕਲ ਆਇਆ ਫਿੱਟੇ
ਨਹੀਂ, ਤੇਰਾ। ਉਹ ਮੇਰਾ ਨਹੀਂ ਸੀ, ਉਹ ਮੇਰੇ ਭਰਾ ਦਾ ਸੀ। ਉਹ ਭਰਾ ਮੇਰੇ ਦੀ ਜਾਕਟ ਆ ਨਾ। ਮੈਂ ਨਹੀਂ ਆਪਾਂ ਆਂਟੀ ਕੋਈ ਐਬ ਨਹੀਂ ਕਰੀਦਾ। ਆ ਵੇ ਆਂਟੀ, ਤੂੰ ਮੇਰੀ ਮਾਵਾਂ ਵਰਗੀ।
ਹਾਂ, ਨਹੀਂ, ਠੀਕ
ਹੈ ਨਾ, ਆਪਾਂ ਕੋਈ ਐਬ ਨਹੀਂ, ਆਪਾਂ ਹੱਸੀ ਦਾ ਖੇਡੀ ਦਾ ਤੇ ਭਾਬੀਆਂ ਨਾਲ ਕੋਈ ਇਹੋ ਜਿਹੀ ਨਹੀਂ ਨਾ ਮੈਂ।
ਨਹੀਂ, ਤੂੰ ਸਰਦਾਰ ਤੇ ਤੈਨੂੰ ਸ਼ੋਭਾ ਦਿੰਦੇ।
ਨਾ, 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 ਨਾ ਆਂਟੀ, ਆਪਾਂ ਨੂੰ ਆਂਟੀ, ਆਪਾਂ ਨੂੰ ਕੋਈ ਐਬ ਨਹੀਂ ਉਹ, ਹੈ ਨਾ?
ਪੱਤੇ ਰੱਖਣ ਦੇ।
ਦਇਆ ਤੁਹਾਡੀ ਤੇ ਰੱਬ ਦੀ ਬੜੀ ਵਧੀਆ ਹੈ ਨਾ।
ਤੇ ਮੈਂ ਕਹਿੰਦੀ ਸੀ ਵੀ ਤੂੰ
ਆਹ ਮੁੰਡੇ ਅੱਜ ਕੱਲ੍ਹ ਨਾ ਮੂੰਹ ਗਰਮੀਆਂ ਸਰਦੀਆਂ ਬੰਨ੍ਹ ਕੇ ਰੱਖਦੇ, ਮੈਂ ਸਗੋਂ ਚਿੱਟੇ ਰੁਮਾਲ ਜਿਹੇ ਲਿਆਵਾਂਗਾ।
ਨਹੀਂ, ਆ ਹੁਣ ਤੇ ਚੱਲ ਹੁਣ ਤੇ ਆ ਵੀ ਚੱਲ ਤੂੰ ਦੁੱਧ ਦੁੱਧ ਵੀ ਪਾਉਣ ਜਾਣਾ ਆ ਤੇ ਮੂੰਹ ਤੈਨੂੰ ਬੰਨ੍ਹਣਾ ਪੈਂਦਾ, ਠੰਡ ਦਾ ਮੌਸਮ ਆ।
ਲਿਆਵਾਂਗਾ ਆਂਟੀ। ਹੋਰ, ਹੋਰ। ਔਰ ਦੁੱਧ ਤਾਂ ਆਪਣੀ ਆਂਟੀ ਸਵੇਰੇ ਨਾ 4 ਵਜੇ ਤੋਂ ਲੈ ਕੇ 8, 8:30 ਵਜੇ ਤੱਕ ਟਾਈਮ ਹੁੰਦਾ। ਦੁੱਧ ਇੰਨਾ ਨਹੀਂ ਆਪਾਂ ਕਰੀਦਾ ਕੁਰੀਦਾ, ਥੋੜਾ ਬਹੁਤਾ ਹੀ ਕਰਨੇ ਆ ਆਪਾਂ ਕੰਮ ਤੇ ਫਿਰ ਫਟਾਫਟ ਆਪਾਂ
ਹਾਂ, ਤੈਨੂੰ ਪਤਾ ਹੀ ਆ। ਗੱਲਾਂ ਤੇ ਪਤਾ ਹੋ ਗਿਆ। ਤੇ ਚਾਹ ਪੀਣੀ ਓ? ਚੱਲ ਚਾਹ ਤਾਂ ਕੋਈ ਨਾ, ਕੁੜੀ ਨੂੰ ਮੈਂ ਆਵਾਜ਼ ਮਾਰਾਂਗੀ ਤੇ ਲੈ ਆਊਗੀ ਬਣਾ ਕੇ।
ਅੱਛਾ।
ਤੂੰ ਤੇ ਇਹ ਕੰਮ ਕਰ ਵੀ
ਦੱਸ ਆਂਟੀ, ਤੂੰ ਮੈਨੂੰ ਕੰਮ ਦੱਸ ਤੇ, ਇਹ ਕਿਹੜੀ ਗੱਲ ਕਹਿਨੀ
ਆ, ਸਹਿਜ ਕਰ। ਐ ਨਹੀਂ, ਤੂੰ ਤੇ ਤੌਲੀ ਤੌਲੀ ਭੱਜੀ ਜਾਣ ਡਿਆ ਆ।
ਹਾਂ, ਨਹੀਂ, ਨਹੀਂ, ਤੂੰ
ਮੈਂ ਇਹ ਕਹਿੰਦੀ ਆ ਵੀ ਤੈਨੂੰ ਗੱਲ ਸ਼ਾਇਦ ਤੂੰ, ਚੱਲ ਦੁੱਧ ਦਾ ਤਾਂ ਕੰਮ ਹੈਗਾ ਹੀ ਆ ਤੇਰਾ, ਦੁੱਧ ਤੇ ਤੂੰ ਪਾ ਕੇ ਜਾਣਾ ਹੀ ਜਾਣਾ।
ਆਹੋ, ਉਹ ਤੇ ਆਪਣਾ ਆਂਟੀ ਵਿਹਲੇ ਹੋਈਦਾ 8:30।
ਤੇ ਮੈਂ ਇਹ ਤੈਨੂੰ ਕਹਿੰਦੀ ਸੀ ਕਿ ਬਈ ਤੂੰ ਨਾ, ਮੈਂ ਜਾਣਾ ਥੋੜੇ ਦਿਨ ਵਾਸਤੇ ਬਾਹਰ।
ਅੱਛਾ ਆਂਟੀ, ਕੋਈ ਗੱਲ ਨਹੀਂ, ਫੇਰ ਤੂੰ ਫਿਕਰ ਹੀ ਨਾ ਕਰ ਕਿਸੇ ਗੱਲ ਦਾ।
ਆਹੋ। ਹਾਂ। ਚੱਲ ਸੁਣ ਤੇ, ਮੈਂ ਜਾਣਾ ਥੋੜੇ ਦਿਨ ਵਾਸਤੇ ਬਾਹਰ।
ਹਾਂ।
ਤੇ ਵਹੁਟੀ ਵੀ ਗਈ ਹੋਈ ਹੈ।
ਅੱਛਾ, ਅੱਛਾ।
ਹੈ ਨਾ?
ਹਾਂ, ਹਾਂ।
ਉਹ ਲੋਹੜੀ ਤੇ ਗਈ ਤੇ ਆਈ ਨਹੀਂ ਅਜੇ।
ਅੱਛਾ।
ਆਈ ਨਹੀਂ ਤੇ ਉਹ ਇਹਦਾ ਪਾਪਾ ਤੇ ਉਹ ਮੁੰਡਾ ਚਲੇ ਜਾਂਦੇ ਨੇ ਬਾਹਰ। ਤੇ ਇਹ ਕੁੜੀ ਹੁੰਦੀ ਹੈ ਜਰਾ ਘਰ ਕੱਲੀ।
ਅੱਛਾ, ਅੱਛਾ।
ਤੇ ਤੂੰ ਇਹਨੂੰ ਸੌਦਾ ਪੱਤਾ ਲਿਆ ਦਿਆ ਕਰੇਂਗਾ?
ਲੈ ਆਂਟੀ, ਤੂੰ ਫਿਕਰ ਨਾ ਕਰ, ਪੂਰਾ ਧਿਆਨ ਰੱਖੂੰ, ਫੁੱਲ ਧਿਆਨ। ਆਂਟੀ, ਤੂੰ ਨਾ ਇਹ ਗੱਲ ਦਾ ਟੈਨਸ਼ਨ ਨਾ ਲੈ। ਤੂੰ ਕਦੋਂ ਜਾਣਾ, ਹੁਣ ਚੱਲੀ ਏ?
ਨਹੀਂ, ਹੁਣ ਨਹੀਂ, ਸਵੇਰੇ ਜਾਵਾਂਗੀ।
ਅੱਛਾ। ਆਹੋ। ਚੱਲ ਤੂੰ ਸਵੇਰੇ ਤੂੰ ਚਲੀ ਜਾ ਆਂਟੀ, ਪਹਿਲੀ ਬੱਸੇ ਸਿੱਧੀ ਚਲੀ ਜਾ ਤੂੰ ਸਵੇਰੇ ਉੱਠ ਕੇ, ਕੋਈ ਨਾ 8:30 ਤੋਂ ਬਾਅਦ।
ਤੂੰ ਤਾਂ ਹਾਸਾ ਹੀ ਮੇਰਾ ਬੰਦ ਨਹੀਂ ਹੋਣ ਦਿੰਦਾ।
ਲੈ ਆਂਟੀ, ਆਪਣੀ ਮੇਰੀਆਂ ਭਾਬੀਆਂ ਵੀ ਮੈਨੂੰ ਕਹਿੰਦੀਆਂ, ਵੱਖੀਆਂ ਤੇ ਲਾ ਦੇਣਾ ਉਹਨਾਂ ਦੀਆਂ ਮੈਂ।
ਹਾਂ।
ਆਹੋ।
ਤੇ ਤੂੰ ਇਸ ਤਰ੍ਹਾਂ ਕਰੀਂ, ਆਹੋ। ਦੁੱਧ ਤੇ ਤੂੰ ਪਾਉਣਾ ਹੀ ਆ।
ਹਾਂ।
ਤੇ ਨਾਲੇ ਇਹਨੂੰ ਨਾ ਕੋਈ ਸਬਜ਼ੀ ਭਾਜੀ ਲਿਆ ਦਿਆ ਕਰੀਂ।
ਅੱਛਾ, ਅੱਛਾ।
ਸਬਜ਼ੀ ਭਾਜੀ ਲਿਆ ਦਿਆ ਕਰੀਂ ਤੇ ਨਾਲ ਜੋ ਵੀ ਘਰ ਦਾ ਸਮਾਨ ਹੁੰਦਾ।
ਕੋਈ ਨਾ ਆਂਟੀ, ਤੂੰ ਫਿਕਰ ਨਾ ਕਰ। ਕਾਲਜ ਜਾਣਾ ਨੇ?
ਕਾਲਜ ਜਾਣਾ।
ਕੋਈ ਨੀ, ਛੱਡ ਆਇਆ ਕਰਾਂਗਾ ਮੈਂ, ਲੈ ਵੀ ਆਇਆ ਕਰਾਂਗਾ, ਤੂੰ ਫਿਕਰ ਨਾ ਕਰ।
ਕੋਈ ਗੱਲ ਨਹੀਂ, ਤੇਰੇ ਤੇ ਮੈਨੂੰ ਪੂਰਾ ਭਰੋਸਾ ਹੈ।
ਆਹ, ਆਹ।
ਤੇ ਤੂੰ ਇਹਨੂੰ ਨਾ ਜੋ ਵੀ ਘਰ ਦਾ ਲਟਮ ਪਟਮ ਸਬਜ਼ੀ ਆ ਕੋਈ ਤੇ ਮੈਂ ਲਿਆ ਹੀ ਚੱਲੀ ਆ।
ਅੱਛਾ, ਅੱਛਾ।
ਪਰ ਸਬਜ਼ੀ ਆ ਵੀ ਇਹ ਤੂੰ ਇਹਦਾ ਖਿਆਲ ਰੱਖਿਆ ਕਰੀਂ ਤੇ ਇਹਦਾ ਗੇੜਾ ਸ਼ੇੜਾ ਜਰਾ ਰੱਖਿਆ ਕਰੀਂ ਤੇ ਖਿਆਲ ਰੱਖਿਆ ਕਰੀਂ।
ਠੀਕ ਹੈ, ਠੀਕ ਹੈ, ਕੋਈ ਨਾ ਆਂਟੀ, ਤੂੰ ਫਿਕਰ ਨਾ ਕਰ।
ਗੇੜਾ ਸ਼ੇੜਾ ਰੱਖਿਆ ਕਰੀਂ, ਖਿਆਲ ਰੱਖਿਆ
ਭਾਬੀ ਮੇਰੇ, ਆਂਟੀ ਚੁੱਪ ਕਰ ਜਾ 2 ਮਿੰਟ। ਹਾਂਜੀ ਭਾਬੀ। ਆਉਣਾ ਵਾ, ਆਉਣਾ ਵਾ, ਮੈਂ ਨਾਲ ਵਾਲੀ ਆਂਟੀ ਨੀ ਆਪਣੀ, ਉਹਦੇ ਘਰ ਬੈਠਾ ਵਾਂ। ਆਹੋ, ਆਹੋ, ਆਉਣਾ ਭਾਬੀ। ਆ ਚਾਹ ਬਣਾਈ ਓ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਭਾਬੀ।
ਸ਼ੁਕਰ।
ਆਹ, ਆਹ। ਠੀਕ ਹੈ ਭਾਬੀ, ਉਹ ਮੇਰੀ ਚਾਹ ਗਲਾਸ ਚ ਪਾ ਕੇ ਤੇ ਉਹ ਕੌਲੀ ਦੇ ਛੱਡ ਉੱਥੇ, ਮੈਂ ਹੁਣੇ ਆ ਕੇ ਪੀ ਲੈਣੀ ਹੈ। ਮੈਂ ਕਿਹੜੀ ਨਹੀਂ ਤੱਤੀ ਪੀਣਾ ਚਾਹ। ਹਾਂ, ਹਾਂ ਭਾਬੀ, ਠੀਕ ਹੈ, ਠੀਕ ਹੈ, ਠੀਕ ਹੈ ਭਾਬੀ।
ਠੀਕ ਆ ਭਾਬੀ, ਤੂੰ ਮੇਰਾ ਬਹੁਤਾ ਫਿਕਰ ਨਾ ਕਰਿਆ ਕਰ ਭਾਬੀ। ਹਾਂ, ਇੱਥੇ ਹੀ ਆ ਮੈਂ, ਠੀਕ ਹੈ। ਵੇਖ ਲਾ ਆਂਟੀ, ਮੇਰੀ ਭਾਬੀ ਬੜਾ ਫਿਕਰ ਕਰਦੀ, ਕਹਿੰਦੀ ਵੀ ਕਿੱਥੇ ਗਿਆ, ਮੈਂ ਚਾਹ ਬਣਾਈ ਹੈ, ਹੈਂ, ਤੇ ਤੂੰ ਚਾਹ ਪੀ ਆਣ ਕੇ।
ਮੈਨੂੰ ਤੇਰੇ ਤੇ ਭਰੋਸਾ ਆ ਨਾ।
ਆਹੋ, ਆਹੋ,
ਠੀਕ ਆ, ਆਂਟੀ। ਮੁੰਡਾ ਏ, ਇਹ ਤੇ ਤੂੰ ਠੀਕ ਏ, ਤੇ ਮੈਨੂੰ ਤੇਰੇ ਤੇ ਪੂਰਾ ਭਰੋਸਾ ਆ। ਹਾਂ। ਤੇ ਕੁੜੀ ਵੀ ਕਹਿੰਦੀ ਸੀ ਕਿ ਚੱਲ ਮੰਮੀ ਤੁਸੀਂ ਜਾਣਾ ਹੈ ਨਾ, ਹਾਂ। ਤੇ ਪ੍ਰੀਤ ਜਿਹੜਾ ਦੁੱਧ ਪੀਣ ਵੀਰਾ ਪਾਉਣ ਆਉਂਦਾ ਹੈ ਨਾ, ਹਾਂ। ਤੇ ਉਹਨੂੰ ਤੁਸੀਂ ਕਹਿ ਜੇ ਮੈਨੂੰ ਸੌਦਾ ਪੁੱਤ ਉੜੇ ਥੜਾ ਲਿਆ ਦਿਆ ਕਰੂਗਾ। ਹਾਂ। ਤੇ ਤੂੰ ਇਹਨੂੰ ਉੜਿਆ ਥੋੜਾ ਸੌਦਾ
ਸਾਲੀ ਵੀਰਾ ਕਹਿ ਕੇ ਕੰਮ ਖਰਾਬ ਕਰ ਦਿੰਦੀ। ਹਾਂ।
ਕੀ ਹੈ?
ਕੁਛ ਨਹੀਂ ਆਂਟੀ।
ਤੇ ਉੜਿਆ ਥੋੜਾ ਸੌਦਾ ਸੂਦਾ ਲਿਆ ਦਿਆ ਕਰੀਂ ਤੇ ਜਿਹੜਾ ਘਰ ਨਾ ਗੇੜਾ ਸ਼ੇੜਾ ਰੱਖਿਆ ਕਰੀਂ, ਹਾਂ। ਤੇ ਬਹੁਤਾ ਅੰਦਰ ਨਾ ਵੜਿਆ ਕਰੀਂ।
ਨਹੀਂ, ਨਹੀਂ, ਵੜਦਾ ਆਂਟੀ।
ਬਾਹਰੋਂ ਫੜਾ ਦਿਆ ਕਰੀਂ। ਹਾਂ, ਜੇ ਉਹ ਬਾਹਰੋਂ ਫੜਾ ਦਿਆ ਕਰੀਂ, ਜੇ ਇਹਦਾ ਨਾ ਪਿਓ ਤੇ ਭਰਾ ਆ ਗਿਆ ਤੇ ਉਹਨਾਂ ਤੇਰੀ ਸੁੰਡੀ ਲਾਹ ਦੇਣੀ ਓ। ਨਹੀਂ, ਨਹੀਂ, ਫੇਰ ਨਾ ਮੈਨੂੰ ਕਹੀਂ।
ਤੂੰ ਫਿਕਰ ਨਾ ਕਰ।
ਤੇਰਾ ਹੁਲੀਆ ਬਦਲਾ ਦੇਣਾ ਈ ਉਹਨਾਂ।
ਨਹੀਂ, ਨਹੀਂ ਆਂਟੀ, ਤੂੰ ਫਿਕਰ ਨਾ ਕਰ।
ਨਾ ਤੇਰੇ ਬਣ ਜਾਏ।
ਨਹੀਂ, ਨਹੀਂ, ਫਿਕਰ ਨਾ ਕਰ ਆਂਟੀ, ਤੂੰ ਫਿਕਰ ਨਾ ਕਰ, ਫਿਕਰ।
ਤੇ ਤੂੰ ਨਾ ਥੋੜਾ ਬਹੁਤਾ ਧਿਆਨ ਰੱਖਿਆ ਕਰ। ਹਾਂ। ਤੇ ਸੌਦਾ ਪੱਤਾ ਲਿਆ ਦਿਆ ਕਰੀਂ, ਤੇ ਉਹਦੀ ਭਾਬੀ ਵੀ ਨਹੀਂ ਅਜੇ ਆਉਂਦੀ, ਤੇ ਉਹ ਆਪਣਾ ਵੇਲੇ ਕੁਵੇਲੇ ਆਉਂਦੇ ਨੇ ਤੇ ਕੁੜੀ ਘਰ ਕੱਲੀ ਹੈ ਤੇ ਜਰਾ ਜਿਹਾ ਧਿਆਨ ਰੱਖਿਆ ਕਰੀਂ, ਠੀਕ ਹੈ?
ਕੋਈ ਨਾ ਆਂਟੀ, ਕੋਈ ਨਾ।
ਕੋਈ ਨਹੀਂ, ਮੈਂ ਤੇਰੀ ਭਾਬੀ ਨੂੰ ਕਹਿ ਦਾਂਗੀ।
ਹਾਂ, ਕੋਈ ਨਾ, ਕੋਈ ਨਹੀਂ ਆਂਟੀ, ਕੋਈ ਨਾ। ਹੁਣ ਮੇਰੀ ਭਾਬੀ ਨੇ ਬਣਾਈ ਹੋਈ ਚਾਹ ਤੇ ਮੈਂ ਚਾਹ ਪੀ ਲਾਂ, ਹੈਂ। ਤੂੰ ਟੈਨਸ਼ਨ ਨਾ ਲੈ, ਠੀਕ ਹੈ?
ਕੋਈ ਨਾ।
ਹਾਂ, ਕੋਈ ਨਾ ਆਂਟੀ, ਤੂੰ ਫਿਕਰ ਨਾ ਕਰ, ਹਾਂ, ਹਾਂ। ਹੈ ਨਾ? ਉਹ ਪ੍ਰੀਤ ਫੁੱਲ ਸੇਵਾ ਕਰੂਗਾ, ਇਹ ਗੱਲ ਕੋਈ ਨਹੀਂ, ਕੋਈ ਨਹੀਂ।
ਨਾ, ਕੋਈ
ਹਾਂ, ਕੋਈ ਨਾ, ਤੂੰ ਜਦੋਂ ਮਰਜ਼ੀ ਚਲੀ ਜਾਇਆ ਕਰੀਂ, ਤੂੰ ਫਿਰ ਘੁੰਮਿਆ ਫਿਰਿਆ ਕਰ।
ਹਾਏ, ਕਲਿਆਣਿਆ, ਤੇਰੇ ਕੋਲ ਬੈਲਟ ਕੋਈ ਨਹੀਂ?
ਉਹ ਨਹੀਂ ਜੋ ਆਂਟੀ, ਉਹ ਵੀਰ ਦੇ ਦੂਗਾ, ਭਾਬੀ ਕਹਿੰਦੀ ਦਊਂਗਾ ਬੈਲਟ।
ਕਲਿਆਣਿਆ, ਪੂਰੀ ਨਕਲ ਤੇ ਕੀਤੀ ਤੇ ਬੈਲਟ ਵੀ ਲੈ ਲਾ।
ਨਹੀਂ, ਉਹ ਭਾਬੀ ਕਹਿੰਦੀ ਸੀ, ਲੈ ਤੈਨੂੰ ਮੈਂ ਬੈਲਟ ਤੇਰੇ ਭਰਾ ਦਊਂਗਾ।
ਭਾਬੀ ਦੀ ਬੈਲਟ ਲਾਉਣੀ ਤੂੰ?
ਉਹ ਭਾ ਦੀ ਪੈਂਟ ਆ, ਉਹ ਕਹਿੰਦੀ ਤੈਨੂੰ ਬੈਲਟ ਵੀ ਦਊਂਗੀ ਲੱਭ ਕੇ ਮੈਂ। ਆ ਜੈਕਟ ਵੀ ਭਾ ਦੀ ਆ।
ਸ਼ਦਾਈਆ, ਸ਼ਦਾਈਆਂ ਵਾਲੇ ਕੰਮ ਛੱਡ ਦੇ, ਹੁਲੀਆ ਤੇ ਬਦਲੇ ਨੇ ਤੇ ਕੰਮ ਛੱਡ ਦੇ।
ਉਹ ਕੋਈ ਨਹੀਂ। ਨਹੀਂ ਆਂਟੀ, ਉਹ ਤੂੰ ਤੇ ਕੋਈ ਨਾ, ਸ਼ਦਾਈ ਸ਼ਦੂਈ ਤੇ ਮੈਂ ਕਿੱਥੇ ਆ ਆਂਟੀ। ਉਹ ਭਾਬੀ ਨੇ, ਉਹ ਥੱਲੇ ਵਾਲੀ ਜੈਕਟ ਭਾਬੀ ਨੇ ਕੱਪੜੇ ਦਿੱਤੇ ਭਰਾ ਦੇ, ਕਹਿੰਦੀ ਲੈ ਪਾ ਵੇ, ਤੂੰ ਕਿੱਡਾ ਸੋਹਣਾ ਲੱਗਣਾ।
ਹਾਂ, ਹੈ ਨਾ? ਸੋਹਣਾ ਲੱਗਦਾ।
ਆਹੋ। ਉਹ ਤਾਂ ਬੈਲਟ ਵੀ ਦੇ ਦੂਗੀ ਭਾ ਦੀ, ਆ ਬੈਲਟ ਦਊਗੀ ਭਾ ਦੀ ਉਹ ਮੇਰੇ ਦੀ। ਕਹਿੰਦੀ ਸੀ।
ਵੇ ਤੇਰਾ ਤੈਨੂੰ ਕੋਲ ਖਲੋਣ ਦੇਗਾ ਕੋਈ?
ਕੌਣ? ਨਹੀਂ ਆਂਟੀ, ਆ ਉਹ ਆਂਟੀ ਮੁੰਡੇ ਕਰਦੇ ਆ।
ਤੂੰ ਤੇ ਪੈਂਟ ਹੀ ਚੁੱਕੀ ਜਾਂਦਾ। ਤੈਨੂੰ ਨਹੀਂ ਕਿਸੇ ਨੇ ਕੋਲ ਖਲੋਣ ਦੇਣਾ ਇਸ ਹਿਸਾਬ ਦੇ ਵਿੱਚ।
ਨਹੀਂ ਆਂਟੀ, ਐ ਨਹੀਂ ਕਰਦਾ ਕੋਈ। ਆ ਮੁੰਡੇ ਪੈਂਟ ਪੁੰਟ ਇਸ ਤਰ੍ਹਾਂ ਤਾਂਹ ਨੂੰ ਕਰਦੇ ਹੀ ਰਹਿੰਦੇ ਆ।
ਚੱਲ ਤੂੰ ਇਸ ਤਰ੍ਹਾਂ ਕਰ।
ਹਾਂ, ਹਾਂ।
ਤੇ ਬਸ ਬਹਿ ਜਾ ਤੂੰ ਹੁਣ, ਤੇ ਤੈਨੂੰ ਜਾ ਕਿੱਧਰ ਚੱਲਿਆ ਹਾਂ, ਜਾ ਆ ਘੜੀ।
ਮੈਂ ਭਾਬੀ ਮੈਨੂੰ ਚਾਹ ਬਣਾਈ ਆ।
ਚਾਹ ਪੀ ਲੈ।
ਮੈਂ ਪੀ ਲਾਂ ਚਾਹ, ਹਾਂ।
ਉਹ ਫਿਰ ਅਸੀਂ ਵੀ ਪਿਆਉਣੀ ਆ ਤੈਨੂੰ ਚਾਹ।
ਅੱਛਾ, ਅੱਛਾ, ਕੋਈ ਨਾ, ਕੋਈ ਨਾ, ਬਣਾ, ਬਣਾ।
ਪੀ ਲੈ ਤੂੰ।
ਤੁਹਾਡੇ ਘਰ ਤੇ ਮੈਂ ਚਾਹ ਪੀਣੀ ਆ। ਉਹ ਇਹਨਾਂ ਤੇ ਮੇਰੀ ਚਾਹ ਖਰੀ ਆ।
ਆਵਾਜ਼ ਮਾਰਨੀ। ਆਹੋ, ਠੀਕ ਹੈ।
ਹਾਂ, ਹਾਂ, ਹਾਂ।
ਆਵਾਜ਼ ਮਾਰਨੀ ਤੇ ਘਰ ਤੂੰ ਰਹਿ, ਘਰ ਖਿਆਲ ਬਾਹਰੋਂ ਹੀ ਸੌਦਾ ਫੜਾਉਣਾ, ਅੰਦਰ ਨਾ ਆਵੀਂ।
ਕੋਈ ਨਾ।
ਮੇਰੇ ਹੁੰਦਾ ਆ ਗਿਆ ਹੈ ਨਾ, ਫੇਰ ਨਾ।
ਆਂਟੀ, ਤੂੰ ਟੈਨਸ਼ਨ ਨਾ ਲੈ ਇਸ ਚੀਜ਼ ਦੀ। ਹਾਂ। ਮੈਂ ਫੁੱਲ ਫੁੱਲ ਸੇਵਾ ਕਰੂੰ ਤੇਰੇ ਘਰ ਦੀ। ਠੀਕ ਹੈ ਨਾ? ਹਾਂ, ਤੂੰ ਜਾ, ਸਵੇਰੇ ਤੜਕੇ ਚਲੀ ਜਾ।
ਆਹੋ, ਆਹੋ, ਠੀਕ ਹੈ, ਕੋਈ ਚੱਲ ਅੱਛਾ ਫਿਰ।
ਹਾਂ, ਹਾਂ, ਠੀਕ ਹੈ। ਹਾਂ, ਹਾਂ।
ਹਾਂ। ਚੱਲ।
ਮੈਂ ਚਾਹ ਪੀਵਾਂ, ਮੇਰੀ ਭਾਬੀ ਸੱਦਣ ਡਈ।
ਆ ਜਾ, ਜਾ ਪੀ ਚਾਹ।
ਚਾਹ ਪੀ ਕੇ ਫਟਾਫਟ ਆ ਗਿਆ ਉਹ। ਆਂਟੀ, ਤੂੰ ਬਹਿ ਕੁਰਸੀ ਤੇ।
ਚਲ ਅੱਛਾ।
ਮੈਂ ਇੱਥੇ ਬਹਿਨਾ।
ਤੇ ਹਾਂ। ਅੱਜ ਉਹ ਉਹਨੇ ਵੀ ਬਣਾ ਲਈ ਏ ਚਾਹ ਤੇ।
ਕਿੰਨੇ ਆਂਟੀ? ਮੈਂ ਇੰਨੀ ਚਾਹ ਨਹੀਂ ਮੈਂ ਆਂਟੀ ਪੀਂਦਾ। ਮੈਂ ਇੰਨੀ ਚਾਹ ਨਹੀਂ ਪੀਂਦਾ।
ਸਿਆਲ ਆ।
ਹਾਂ, ਨਹੀਂ, ਨਹੀਂ, ਨਹੀਂ।
ਸੰਦੀਪ ਕੁੜੀਏ ਨੀ।
ਰਹਿਣ ਦੇ ਆਂਟੀ, ਰਹਿਣ ਦੇ।
ਲਿਆ ਉਰਾਂ ਜਰਾ ਕੁ।
ਹਾਂਜੀ, ਆ ਗਈ ਮੰਮੀ।
ਆਹੋ, ਆ ਜਾ ਜਰਾ।
ਹਾਂਜੀ ਮੰਮੀ।
ਬਹਿ ਜਾ।
ਬਹਿ ਜਾ। ਲੈ ਆਂਟੀ, ਫੇਰ ਕੀ ਹਾਂ।
ਹਾਂਜੀ ਮੰਮੀ।
ਚਾਹ ਬਣਾ ਲਿਆ ਥੋੜੀ ਜਿਹੀ।
ਅੱਛਾ, ਅੱਛਾ ਮੰਮੀ।
ਆ ਚਾਹ ਨਹੀਂ, ਮੈਂ ਚਾਹ ਪੀ ਕੇ ਆਇਆ। ਚਾਹ ਨਹੀਂ ਮੈਂ ਪੀਣੀ, ਨਹੀਂ, ਨਹੀਂ, ਚਾਹ ਨਹੀਂ ਮੈਂ ਪੀਣੀ। ਮੰਨਿਆ ਕਰ।
ਤੇ ਮੈਂ ਸੰਦੀਪ ਕਹਿ ਦਿੱਤਾ ਇਹਨੂੰ ਮੁੰਡੇ ਨੂੰ।
ਕੀ?
ਵੀ ਮੈਂ ਇਹਨੂੰ ਸਮਝਾ ਦਿੱਤਾ ਹੈ ਮੁੰਡੇ ਨੂੰ, ਤੇ ਤੈਨੂੰ ਨਹੀਂ ਪਤਾ, ਅਸੀਂ ਥੱਲੇ ਗੱਲਾਂ ਕਰਨ ਡਏ ਹਾਂ, ਤੂੰ ਉੱਤੇ ਘੁੰਮਣ ਡਈ ਸੈਂ।
ਅੱਛਾ, ਅੱਛਾ।
ਮੈਂ ਸਮਝਾ ਦਿੱਤਾ ਕਿ ਵੀ ਨਾ, ਇਹ ਭਾਬੀ ਤੇ ਗਈ ਹੋਈ ਆ ਪਿੰਡ, ਉਹ ਤੇ ਲੋਹੜੀ ਤੇ ਗਈ ਹੈ ਤੇ ਆਈ ਨਹੀਂ ਅਜੇ ਤੱਕ।
ਹਾਂਜੀ, ਹਾਂਜੀ।
ਤੇ ਬਾਕੀ ਪਿਓ ਤੇਰਾ ਵੀ ਲੇਟ ਆਉਂਦਾ ਹੈ।
ਹਾਂਜੀ।
ਤੇ ਵੀਰਾ ਵੀ ਲੇਟ ਆਉਂਦਾ ਹੈ।
ਹਾਂਜੀ।
ਤੇ ਦੁੱਧ ਤੇ ਪਾਉਂਦਾ ਹੀ ਪਾਉਂਦਾ ਆ, ਹੈਨਾ?
ਹਾਂਜੀ ਮੰਮੀ।
ਤੇ ਦੁੱਧ ਤੇ ਪਾਉਂਦਾ ਹੀ ਹੈ, ਤੇ ਇਹ ਦੁੱਧ ਪਾਉਣ ਆਇਆ ਕਰੂਗਾ ਤੇ ਬਾਹਰੋਂ ਹੀ ਦੁੱਧ ਫੜਾ ਦਿਆ ਕਰੂਗਾ ਤੈਨੂੰ, ਠੀਕ ਹੈ?
ਠੀਕ ਹੈ, ਠੀਕ।
ਤੂੰ ਬਾਹਰੋਂ ਹੀ ਦੁੱਧ ਫੜ ਲਿਆ ਕਰੀਂ ਇਹਦੇ ਤੋਂ।
ਹਾਂਜੀ, ਕੋਈ ਨੀ।
ਤੇ ਸਬਜ਼ੀ ਭਾਜੀ ਜੋ ਵੀ ਲਟਮ ਪਟਮ ਮੰਗਾਉਣਾ ਹੋਇਆ ਤੂੰ ਇਹਦੇ ਤੋਂ ਮੰਗਾ ਲਈਂ ਤੇ ਮੈਨੂੰ 2 ਦਿਨ ਲੱਗ ਜਾਣੇ।
ਕੋਈ ਨਾ, ਮੈਂ ਲਿਆ ਦਿਆ ਕਰੂੰਗਾ, ਲਿਆ ਦਿਆ ਕਰੂੰਗਾ। ਸਬਜ਼ੀ ਸੁਬਜ਼ੀ ਸਾਰਾ ਕੁਝ ਲਿਆ ਦਿਆ ਕਰੂੰਗਾ।
ਲਿਆ ਦਿਆ ਕਰੇਗਾ, ਹਾਂ।
ਦੁੱਧ ਵੀ ਫੜਾ ਦਿਆ ਕਰੂੰਗਾ,
ਲਟਮ ਪਟਮ ਸਾਰੀ ਚੀਜ਼ ਪੱਤਾ ਲਿਆ ਦਿਆ ਕਰੂਗਾ। ਤੇ ਮੈਂ ਜਾਨੀ ਹਾਂ। ਇਹ ਤੈਨੂੰ ਸਾਰੀ ਚੀਜ਼ ਪੱਤਾ ਲਿਆ ਦਿਆ ਕਰੂਗਾ, ਠੀਕ ਹੈ?
ਹਾਂਜੀ।
ਕੋਈ ਨਾ, ਆਪਣਾ ਮੁੰਡਾ ਹੈ। ਪ੍ਰੀਤ ਕਿਹੜਾ ਕੋਈ ਉਹ ਆ, ਪ੍ਰੀਤ ਮੁੰਡਾ ਇਸ ਤਰ੍ਹਾਂ ਦਾ ਨਹੀਂ ਹੈਗਾ।
ਆਹੋ, ਇਹ ਮੇਰਾ ਨਾਂ ਪ੍ਰੀਤ ਆ।
ਹਾਂ।
ਤੇ ਤੁਹਾਡੀ ਕੁੜੀ ਦਾ ਨਾਂ ਸੰਦੀਪ ਆ।
ਹਾਂ, ਹਾਂ।
ਹਾਂ, ਸੰਦੀਪ ਆ।
ਹਾਂ, ਹਾਂ।
ਕੋਈ ਨਾ।
ਫੇਰ ਕੀ ਆ? ਫੇਰ ਕੀ ਆਂਟੀ, ਭਲਾ ਕੋਈ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਆ।
ਕੋਈ ਨਾ। ਹਾਂ। ਤੇ ਅੱਗੇ ਨਾਲੋਂ ਤਾਂ ਬੜਾ ਸਮਝਦਾਰ ਹੋ ਗਿਆ ਆ, ਪਹਿਲਾਂ ਤਾਂ ਬੜਾ ਫੁਕਰਾ ਸੀ।
ਹਾਂ, ਨਹੀਂ, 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 ਨਹੀਂ।
ਤੇ ਆਪਣਾ ਕੋਈ ਗੱਲ ਨਹੀਂ, ਤੈਨੂੰ ਸੌਦਾ ਪੱਤਾ ਸਾਰਾ ਲਿਆ ਦਿਆ ਕਰੂਗਾ ਤੇ ਫੜੇ ਬਾਹਰੋਂ ਹੀ ਫੜ ਲਿਆ ਕਰੀਂ।
ਹੱਸਦੀ ਤੇਰੀ ਕੁੜੀ, ਕੁੜੀ ਤੇ ਤੇਰੀ ਹੱਸਦੀ ਆ। ਲਿਆ ਦਿਆ ਕਰਾਂਗੇ।
ਹਾਂਜੀ।
ਹਾਏ, ਫਿੱਟੇ ਮੂੰਹ ਤੇਰਾ, ਕੁੜੀ ਤੇਰੀ ਹੱਸਦੀ ਐ।
ਆਹੋ।
ਤੇ ਹੱਸਣ ਨੂੰ ਉਹਨੂੰ ਕੀ ਹੋਇਆ ਆ?
ਨਹੀਂ ਆਂਟੀ, ਮੈਂ ਇਹ ਕਿਹਾ ਵੀ ਕੁੜੀ ਤੇਰੀ ਆਂਟੀ ਹੱਸਦੀ ਆ, ਮੇਰੇ ਵੱਲ ਵੇਖ ਕੇ
ਹੱਸਣ ਚ ਕੀ ਹੋ ਜਾਂਦਾ? ਹੱਸਣ ਚ ਕੀ ਹੋ ਗਿਆ? ਤੇਰੇ ਵੱਲ ਵੇਖ ਕੇ ਕੀ ਹੱਸਦੀ ਆ?
ਉਹ ਨਹੀਂ, ਮੇਰੇ ਵੱਲ ਇਹ ਵੇਖਦੀ ਆ ਵੀ ਕਿਤੇ ਲਿਆ ਦਿਆ ਕਰੂੰਗਾ, ਲਿਆ ਦਿਆ ਕਰੂੰਗਾ।
ਚੱਲ ਕੋਈ ਗੱਲ ਨਹੀਂ। ਹਾਂ, ਮੈਂ ਜਰਾ ਚੱਲੀ।
ਹਾਂ, ਚੱਲ ਜਾ।
ਮੰਮੀ, ਮੈਂ ਵੀ।
ਹਾਂ।
ਚਾਹ ਬਣਾਵਾਂ ਫਿਰ? ਚਾਹ ਪੀਣੀ?
ਨਹੀਂ, ਨਹੀਂ, ਉਹ ਚਾਹ ਤੇ ਪੀਵਾਂਗੇ।
ਚਾਹ। ਚਾਹ ਪੀਣੀ ਤੇ ਲਿਆ ਦਾਂ।
ਲਿਆ। ਬਾਰ ਬਾਰ ਪੁੱਛਦੀ, ਚਾਹ ਪੀਣੀ, ਚਾਹ ਪੀਣੀ ਹੈਂ? ਇਹਦੀ ਮਾਂ ਨੇ ਜਾਣਾ ਈ ਹੁਣ ਚਲੀ। ਹੈਂ, ਤੇ ਇੱਥੇ ਸਰਦਾਰ ਨੇ ਲਾਉਣੇ ਗੇੜੇ, ਗਲੀਆਂ ਸ਼ਲੀਆਂ ਲਾ ਕੇ ਸਰਦਾਰ ਨੇ ਤੇ ਆਪਣਾ ਆਪਾਂ ਪਟਾ ਲੈਣੀ ਹੈ ਨਾ। ਹੋਰ ਆਪਾਂ ਆਪੇ ਭਾਬੀ ਨੂੰ ਕਹਿਣਾ, ਭਾਬੀ ਭਾ ਦੀ ਪੈਂਟ ਇੱਕ ਹੋਰ ਕੱਢ, ਕੱਲ ਨੂੰ ਉਹ ਪਾ ਕੇ ਆਵਾਂਗੇ। ਇਹ ਸਾਲੀ ਬੈਲਟ ਹੀ ਥੱਲੇ ਥੱਲੇ ਜਾਂਦੀ ਆ। ਕਰਾਂ ਕੀ? ਭਾਬੀ ਨੂੰ, ਭਾਬੀ ਨੂੰ ਨਾਲ ਵੱਡੀ ਨੂੰ ਕਹਿ ਦੇਣਾ, ਭਾਬੀ ਬੈਲਟ ਵੀ ਦੇ ਦੇ ਤੇ ਭਾ ਦੀ ਇੱਕ ਪੈਂਟ ਹੋਰ ਮੈਨੂੰ ਦੇ ਦੇ ਖੋਲ ਕੇ। ਤੇ ਸਾਲੀ ਘੜੀ ਘੜੀ ਚਾਹ ਪੀਣੀ ਆ, ਚਾਹ ਪੀਣੀ ਆ, ਅੰਦਰ ਵੜਿਆ ਕਰੂੰਗਾ, ਦੁੱਧ ਫੜਾਇਆ ਕਰੂੰਗਾ।
ਲੈ, ਮੰਮੀ ਵੀ ਚਲੇ ਗਏ ਨੇ। ਸਬਜ਼ੀ ਦਾ ਵੀ ਕਿਹਾ ਤੇ ਹੈ ਪ੍ਰੀਤ ਨੂੰ, ਘਰੇ ਲਿਆ ਕੇ ਦਿੰਦਾ ਵੀ ਕਿ ਨਹੀਂ। ਹੈਂ? ਹਾਂ ਹਾਂ, ਪ੍ਰੀਤ ਤੇ ਆ ਗਿਆ।
ਆ ਸਬਜ਼ੀ ਲਿਆਇਆ ਮੈਂ।
ਅੱਛਾ ਅੱਛਾ, ਪ੍ਰੀਤ।
ਹਾਂ, ਸਬਜ਼ੀ।
ਆ ਰੱਖ ਲੈ, ਫੜਾ ਦੇ।
ਤੇ ਮੈਂ ਆ ਜਾਣਾ ਤੇ ਤਿਆਰ ਵੀ ਹੋ ਜਾਊਗਾ।
ਚੱਲ ਰੱਖ ਦੇ ਅੰਦਰ, ਰੱਖ ਦੇ, ਰੱਖ ਦੇ, ਫਿਰ ਇੱਥੇ ਰੱਖ ਦੇ ਮਸ਼ੀਨ ਤੇ।
ਨਹੀਂ, ਅੱਗੇ ਕੀ ਹੈ?
ਅੱਗੇ ਤੇ ਕੁਛ ਨੀ ਗਾ, ਇੱਥੇ ਰੱਖ ਦੇ।
ਉਹ ਕੋਈ ਨਾ, ਆ ਜਾ, ਮੈਂ ਰੱਖ ਦੇਣਾ ਅੰਦਰ, ਅੰਦਰ ਰੱਖ ਦੇਣਾ ਮੈਂ ਸਬਜ਼ੀ। ਆ ਗੋਭੀ ਲਿਆਂਦੀ, ਗੋਭੀ ਬਣਾ ਤੇ ਮੌਜਾਂ ਕਰ, ਸਿਹਤ ਬਣਾ ਆਪਣੀ ਗੋਭੀ ਖਾ ਕੇ।
ਚੱਲ ਠੀਕ ਹੈ।
ਹੈਂ? ਹਾਂ।
ਠੀਕ, ਰੱਖ ਦੇ।
ਇੱਥੇ ਆ ਰੱਖਦਾ ਓਏ।
ਹਾਂਜੀ ਹਾਂਜੀ, ਰੱਖ ਦੇ ਪ੍ਰੀਤ, ਰੱਖ ਦੇ।
ਹੋਰ ਮੰਮੀ ਕੀ ਕਹਿ ਰਹੀ ਸੀ ਤੇਰੀ?
ਹਾਂਜੀ?
ਮੰਮੀ।
ਪ੍ਰੀਤ, ਕੋਈ ਆ ਜਾਏਗਾ ਨਾ, ਬੋਲਣਗੇ।
ਕੀ ਬੋਲਣਗੇ? ਕੋਈ ਨਹੀਂ ਬੋਲਦਾ।
ਚੱਲ ਫਿਰ ਇੱਥੇ ਆ ਜਾ, ਗੱਲ ਸੁਣ। ਮੇਰੇ ਨਾ ਕੱਪੜੇ ਪ੍ਰੈਸ ਕਰਵਾਣੇ ਸੀਗੇ, ਕੱਪੜੇ ਪ੍ਰੈਸ ਕਰਨੇ ਦੇ ਆਏਂਗਾ?
ਦੇ ਆਵਾਂਗਾ, ਲਿਆ ਵੀ ਦਾਂਗਾ। ਲੋਕਾਂ ਦੀ ਨਾ ਪਰਵਾਹ ਕਰਿਆ ਕਰ ਵੀ ਲੋਕੀ ਕਹਿਣਗੇ, ਲੋਕੀ ਕਹਿਣਗੇ, ਲੋਕੀ ਕੀ ਕਹਿਣਗੇ?
ਦੁਨੀਆਦਾਰੀ।
ਮੈਂ ਆਪੇ ਸੰਭਾਲ ਲੂੰਗਾ। ਲਿਆ ਕੱਪੜੇ ਤੂੰ ਪ੍ਰੈਸ ਕਰਾਉਣ ਵਾਸਤੇ, ਹੈ ਨਾ?
ਅੱਛਾ ਅੱਛਾ।
ਮੰਮੀ ਆਪਣੀ ਨੂੰ ਫੋਨ ਕਰਦੀਂ, ਕਿੰਨੇ ਦਿਨਾਂ ਵਾਸਤੇ ਗਈ ਤੇਰੀ ਮੰਮੀ?
ਮੰਮੀ ਦਾ ਪਤਾ ਨੀ ਗਾ, ਕੀ ਪਤਾ ਕੱਲ ਆ ਜੂ।
ਕੱਲ ਕੀ ਆ ਕੇ ਕਰਨਾ ਮੰਮੀ ਨੇ?
ਹਾਂ ਹਾਏ।
8 ਕੁ ਦਿਨ ਉਹਨੂੰ ਘਰ ਆਇਆ, ਉਹ ਕੋ ਪ੍ਰੀਤ ਕਰੇਗਾ ਪੂਰੀ ਫੁੱਲ ਸੇਵਾ ਇੱਥੇ ਘਰ ਦੀ, ਹੈ ਨਾ? ਕੋਈ ਨਾ, ਰਾਤ ਨੂੰ ਵੀ ਜੇ ਹਨੇਰੇ ਨੂਰੇ ਆਉਣ ਨਾ, ਮੈਨੂੰ ਦੱਸ ਦਿਆ ਕਰ, ਮੈਂ ਆ ਜਾਇਆ ਕਰਾਂਗਾ।
ਨਹੀਂ ਪ੍ਰੀਤ, ਸ਼ਾਮੀਂ ਮੇਰੇ ਡੈਡੀ ਹੁਣੀ ਆ ਜਾਂਦੇ।
ਨਹੀਂ ਤੇ ਸ਼ਾਮ ਨੂੰ ਕਈ ਵਾਰੀ ਬਾਹਰ ਬੂਹਰ ਲੇਟ ਹੋ ਜਾਂਦੇ ਆ ਨਾ। ਹਾਂ। ਹੈ ਨਾ? ਹੈ ਨਾ? ਹੋਰ?
ਬਸ ਵਧੀਆ।
ਹੋਰ ਸੁਣਾ, ਕੋਈ ਗੱਲਬਾਤ ਕਰ।
ਗੱਲਬਾਤ ਕੀ, ਤੈਨੂੰ ਕੱਪੜੇ ਦੇਣੀ ਆ, ਪ੍ਰੈਸ ਕਰਾ ਕੇ ਲਿਆ ਦੇ ਸਾਡੇ। ਅਸੀਂ ਕੱਲ ਜਾਣਾ ਪਰਸੋਂ, ਮੰਮੀ ਨੇ ਜਦੋਂ ਆਣਾ ਨਾ, ਉਦੋਂ ਆਪਾਂ ਜਾਣਾ ਵਿਆਹ ਏ।
ਹਾਂ।
ਹਾਂ, ਪਿੰਡ। ਤੁਹਾਨੂੰ ਬੁਲਾਇਆ ਤਾ ਉਹਨਾਂ ਨੇ ਵਿਆਹ ਤੇ?
ਕਿਹਨਾਂ ਨੇ?
ਉਹ ਜੱਸੀ ਹੋਣਾਂ।
ਮੈਂ ਤੁਹਾਡੇ ਨਾਲ ਚਲੇ ਜਾਣਾ, ਲੈ ਜਾਈਂ ਮੈਨੂੰ ਨਾਲ। ਲੈ ਲੈ ਜਾਈਂ ਨਾਲ।
ਸਾਡੇ ਨਾਲ ਜਾਏਂਗਾ? ਆਹੋ ਆਹੋ, ਜਾ।
ਹੈਂ?
ਕੱਪੜੇ ਦੇਣੀ ਆ, ਕੱਪੜੇ ਲੈ ਕੇ ਤੇ ਜਾ।
ਉਹ ਗੱਲ ਤੇ ਸੁਣਿਆ ਕਰ ਮੇਰੀ, ਕੱਪੜੇ ਵੀ ਲੈ ਜਾ, ਕੱਪੜੇ ਸਵੇਰੇ ਲਿਆਉਣੇ ਆ ਨਾ, ਕਾਲਜ ਦਾ ਕਦੋਂ ਜਾਣਾ ਤੂੰ?
ਕਾਲਜ ਤੇ ਅੱਜ ਸਾਡੀ 2 ਦਿਨ ਦੀ ਛੁੱਟੀ ਆ।
ਉਹ ਕਾਲਜ ਦੀਆਂ ਕੁੜੀਆਂ ਤੇ ਆ ਬੜਾ, ਕਾਲਜ ਦੀਆਂ ਕੁੜੀਆਂ ਤੇ।
ਅਸੀਂ ਨਹੀਂ ਕੱਢਦੇ ਪ੍ਰੀਤ।
ਕੱਢਦੀ ਚੱਲ ਤੂੰ, ਕੱਢ।
ਹਾਂ, ਹਾਏ।
ਕੱਢ, ਕੱਢਿਆ ਕਰ ਆ।
ਚੱਲ ਫਿਰ ਏਦਾਂ ਕਰ।
ਕਾਲਜ ਦੀਆਂ ਕੁੜੀਆਂ ਤੇ ਆ ਬੜੇ ਕੱਢਦੀਆਂ ਕੁੜਦੀਆਂ ਈ ਲੀਟਾਂ ਸ਼ੀਟਾਂ। ਹੋਰ ਤੂੰ ਗੱਲਬਾਤ ਕਰਿਆ ਕਰ ਕੋਈ ਮੇਰੇ ਨਾਲ।
ਚੱਲ ਹੁਣ ਮੇਰੇ ਡੈਡੀ ਆਉਣ ਵਾਲੇ ਈ, ਮੈਂ ਛਿੱਤਰ ਖਾ
ਡੈਡੀ ਨੂੰ ਤੇ ਤੇਰੀ ਮੰਮੀ ਕਹਿ ਗਈ ਹੋਣੀ ਆ, ਪ੍ਰੀਤ ਨੂੰ ਕਹਿ ਗਿਆ ਮੈਂ।
ਹਾਂ।
ਮੰਮੀ ਤੇਰੀ ਕਹਿ ਗਈ ਹੋਣੀ ਆ ਵੀ ਮੈਂ ਪ੍ਰੀਤ ਨੂੰ ਕਹਿ ਗਈ ਆ, ਪ੍ਰੀਤ ਆਇਆ ਕਰੇਗਾ।
ਡੈਡੀ ਨੂੰ ਪਤਾ ਹੀ ਆ, ਡੈਡੀ ਨੂੰ ਪਤਾ ਹੀ ਆ, ਫਿਰ ਵੀ ਚੰਗਾ ਨਹੀਂ ਲੱਗਦਾ। ਪ੍ਰੀਤ ਜਾ ਮੇਰਾ। ਚੱਲ ਜਾ, ਹੈਂ, ਫਿਰ ਆ ਜੀਂ ਨਾ।
ਤੂੰ ਨਾ ਡਰਿਆ ਨਾ ਕਰ, ਡਰ ਡਰ ਕੇ ਨਹੀਂ ਕੰਮ ਚੱਲਣਾ, ਡਰ ਡਰ ਕੇ ਕੰਮ ਨਹੀਂ ਚੱਲਣਾ। ਜੇ ਡਰੇਗੀ ਤੇ ਫਿਰ ਕਦੇ ਡਰੇ ਤੇ ਗਏ। ਚੱਲ ਠੀਕ ਹੈ ਨਾ, ਗੋਭੀ ਗੋਭੀ ਬਣਾ ਲਾ, ਲੀਟਾਂ ਲੂਟਾਂ ਕੱਢ ਕੇ ਜਾਇਆ ਕਰ। ਸਵੇਰੇ ਵੀ ਜਾਣਾ ਹੋਇਆ ਨਾ, ਦੱਸ ਦੀਂ ਮੈਨੂੰ, ਠੀਕ ਹੈ? ਹੈਂ?
ਠੀਕ ਹੈ, ਠੀਕ ਹੈ।
ਹਾਏ, ਤੂੰ ਤਾਂ ਡਰਦੀ ਹੈ ਤੇ ਮੂੰਹ ਨੂੰ ਕਿਵੇਂ ਬਣਾਉਂਦੀ ਜਿਵੇਂ ਕਲੈਣ ਪੀਤੀ ਹੁੰਦੀ। ਸਾਲੀ ਮੇਰੀ।
ਜਾ ਪ੍ਰੀਤ।
ਸਾਲੀ ਮੂੰਹ ਨੂੰ ਇੰਜ ਬਣਾਉਂਦੀ ਜਿਵੇਂ ਕਲੈਣ ਪੀਤੀ ਹੁੰਦੀ। ਆ ਨਹੀਂ ਪਿੱਛੇ ਬਣਵਾਇਆ ਆ?
ਨਹੀਂ, ਨਹੀਂ, ਨਹੀਂ।
ਚੱਲ ਮੇਰਾ ਨੰਬਰ ਲੈ ਲੈ, ਤੇਰੇ ਕੋਲ ਹੈਗਾ ਮੇਰਾ ਨੰਬਰ?
ਨਹੀਂ, ਨਹੀਂ, ਨਹੀਂ।
ਉਹ ਲੈ, ਲੈ ਤੇ ਸਹੀ, ਤੂੰ ਦੇ ਆਪਣਾ ਨੰਬਰ ਮੈਨੂੰ। ਕਿਸੇ ਵੇਲੇ ਮੈਂ ਰਾਤ ਨੂੰ ਪਿਆ ਹੁੰਦਾ ਨਾ ਕੱਲਾ, ਫੋਨ ਕਰਿਆ ਕਰਾਂਗਾ, ਸੌਂ ਗਈ ਏ?
ਕੱਲਾ ਹੀ ਪੈਣਾ ਏ?
ਹੈਂ, ਹੋਰ ਕੱਲੇ ਹੀ ਪੈਣਾ, ਛੜੇ ਬੰਦੇ ਤੇ ਕਿਹਨੇ ਪੈਣਾ? ਹੱਸਦੀ ਆ। ਛੜਿਆਂ ਨੇ ਕੱਲੇ ਹੀ ਪੈਣਾ।
ਆਹ, ਤੇ ਗੱਲਾਂ ਹੀ ਬੜੀਆਂ ਅਲੱਗ ਜਿਹੀਆਂ ਕਰਨਾ। ਦੱਸ ਨੰਬਰ ਦੱਸ।
ਇਹ ਮੇਰਾ ਨੰਬਰ।
8284 ਸਾਡਾ ਨੰਬਰ ਹੈ ਮੇਰਾ। 8284।
ਤੂੰ ਪਾ, ਮੈਨੂੰ ਅਨਪੜ੍ਹ ਨੂੰ ਕੀ ਵਿੱਚ 8284 ਕੀ ਹੁੰਦਾ?
ਵੇ 82।
ਅਨਪੜ੍ਹ ਬੰਦੇ।
90।
ਰਾਤ ਨੂੰ ਮੇਰਾ ਫੋਨ ਚੁੱਕ ਲੈ, ਫੋਨ ਨਾ ਤੂੰ ਸਾਇਲੈਂਟ ਤੇ ਰੱਖਿਆ ਕਰੀਂ, ਠੀਕ ਹੈ?
ਲੈ, 82 11।
ਫੋਨ ਸਾਇਲੈਂਟ ਤੇ ਰੱਖਣਾ ਈ।
21।
ਆਏ ਹਾਏ, ਆਏ ਹਾਏ।
911। ਲੈ ਫੜ।
ਆਏ ਹਾਏ।
ਸੇਵ ਕਰ ਲਾ।
ਆਏ ਹਾਏ।
ਆਇਆ, ਸੇਵ ਕਰ।
ਆਏ ਹਾਏ। ਤੂੰ ਨਾ ਅੱਜ ਗੱਲ ਕਰੇਗੀ?
ਆ ਜਾ।
ਹਾਂ?
ਕਰ ਲਾਂਗੇ ਵਿੱਚ ਆ।
ਅੱਜ ਗੱਲ ਕਰਨੀ ਮੇਰੇ ਨਾਲ।
ਚੱਲ ਠੀਕ ਹੈ।
ਅੱਜ ਤੇ ਮੈਂ ਅੱਜ ਗਲੀ 'ਚ ਗੇੜੇ ਕੱਟਣੇ ਆ ਅਜੇ ਵੀ।
ਚੱਲ ਠੀਕ।
ਅਜੇ 11 ਵਜੇ ਕਿਤੇ ਸੌਂਦੇ ਆ, 11, 12 ਵਜੇ ਤੱਕ। ਤੇ ਠੀਕ ਹੈ।
ਹਾਂ, ਹਾਂ।
ਬਾਏ।
ਬਾਏ। ਹਾਏ ਹਾਏ, ਮੰਮੀ ਤੇ ਚੰਗਾ ਨੀ ਮੇਰੇ ਗਲ ਪਾ ਗਈ। ਚੰਗਾ ਹੈ। ਹਾਏ ਹਾਏ, ਇਹ ਕਿੱਥੋਂ ਗਲ ਪੈ ਗਿਆ? ਨੰਬਰ ਲੈ ਕੇ ਕਿਤੇ ਫੋਨ ਹੀ ਨਾ ਕਰ ਦੇਵੇ। ਹਾਏ ਹਾਏ, ਚੱਲ ਦਫਾ ਹੁਣ। ਚੱਲ ਮੈਂ ਵੀ ਕੋਈ ਕੰਮ ਕਰਾਂ।